ਸਾਡਾ ਟਾਰਗੇਟ ਜਿਮਨੀ ਚੋਣਾਂ ਹੀ ਹੈ।
ਓਕੇ।
ਸਾਡਾ ਟਾਰਗੇਟ ਜਿਮਨੀ ਚੋਣਾਂ, ਉਹਦੇ ਲਈ ਅਸੀਂ ਪ੍ਰਪੇਅਰ ਹੋਵਾਂਗੇ ਤੇ ਜਿਮਨੀ ਚੋਣਾਂ ਤੋਂ ਪਹਿਲੇ ਪਹਿਲੇ ਜਿਹੜਾ ਸਾਡਾ ਹੈਗਾ ਅਸੀਂ ਨਵੰਬਰ ਦੇ ਐਂਡ ਜਾਂ ਦਸੰਬਰ ਦੇ ਫਸਟ ਵੀਕ 'ਚ ਅਸੀਂ ਇਹ ਸੋਚ ਰਹੇ ਇੱਕ ਬਹੁਤ ਵੱਡਾ ਜਿਹੜਾ ਜਨ ਸੈਲਾਬ ਜਿਹੜਾ ਹੈਗਾ ਉਹ ਖੜਾ ਕਰੀਏ, ਜਿੱਥੇ ਇਹ ਸਰਕਾਰ ਜਿਹੜੀ ਹੈ, ਜੇ ਆਪਾਂ ਕਹੀਏ ਵੀ ਕਲਾਕਾਰਾਂ ਦੀ ਸਰਕਾਰ ਆ, ਵੀ ਸਿਰਫ ਕਲਾਕਾਰੀ ਦੇ ਸਿਰ ਤੇ ਹੀ ਇਹ ਸਰਕਾਰ ਚੱਲਦੀ ਆ।
ਲਾਮਬੰਦੀ ਕਰ ਲਓ।
ਕੋਈ ਰੋ ਕੇ ਦਿਖਾਉਂਦਾ, ਕੋਈ ਚੁਟਕੀਆਂ ਮਾਰ ਕੇ ਕੁਝ ਦੇ ਰਿਹਾ, ਕੋਈ ਗੱਲਾਂ ਬਾਤਾਂ ਦੇ ਨਾਲ ਸਰਕਾਰ ਚੱਲ ਰਿਹਾ, ਉਹਨਾਂ ਦਾ ਧਿਆਨ ਹੀ ਨਹੀਂ ਹੈ। ਸਿਰਫ ਵਿਰੋਧੀਆਂ ਨੂੰ ਭੰਡੋ, ਇਹ ਕੁਝ ਨਹੀਂ ਹੁੰਦਾ। ਸਰਕਾਰ ਦੀ ਸਥਿਤੀ ਕੀ, ਮੁਲਾਜ਼ਮਾਂ ਦੀ ਸਥਿਤੀ ਕੀ ਆ, ਜਿਨ੍ਹਾਂ ਕੋਲ ਤੁਸੀਂ ਸੇਵਾਵਾਂ ਲੈਣੀਆਂ ਉਹਨਾਂ ਦੇ ਪ੍ਰਤੀ ਤੁਹਾਡਾ ਬਿਹੇਵੀਅਰ ਕੀ ਹੈ। ਜੇਕਰ ਤੁਸੀਂ ਆਮ ਆਮ ਮੁਲਾਜ਼ਮ ਦੀ ਰਾਏ ਹੀ ਨਹੀਂ ਲੈਣੀ ਤੇ ਉਹ ਜੋ ਅਸੀਂ ਫਾਈਲਾਂ ਪੁੱਟ ਅਪ ਕਰਦੇ ਉਹ ਕੱਢਣੀਆਂ ਹੀ ਨਹੀਂ, ਤੇ ਜੇ ਉਹ ਫਾਈਲਾਂ ਉੱਥੇ 6-6 ਮਹੀਨੇ ਅਟਕੀਆਂ ਰਹਿਣੀਆਂ ਤੇ ਆਮ ਜਨਤਾ ਦੇ ਵਿੱਚ ਪ੍ਰਚਾਰ ਕਰਨਾ ਕਿ ਦੋਸ਼ੀ ਅਸੀਂ ਆ, ਕਿ ਇਹ ਚੀਜ਼ਾਂ ਵੀ ਉਜਾਗਰ ਕਰਨੀਆਂ ਪੈਣਗੀਆਂ ਕਿ ਇਹਦੇ ਅਸਲੀ ਦੋਸ਼ੀ ਸਰਕਾਰ ਆ, ਜਿਹੜੀ ਪਾਲਿਸੀ ਤੇ ਕੰਮ ਹੀ ਨਹੀਂ ਕਰ ਰਹੀ, ਜਿਨ੍ਹਾਂ ਨੇ ਇਸ ਸਿਸਟਮ ਦੇ ਅਗੇਂਸਟ ਇੱਕ ਹੋਰ ਸਿਸਟਮ ਖੜਾ ਕਰ ਲਿਆ। ਉਹ ਸਿਸਟਮ ਇਹ ਹੈ ਕਿ ਬਾਹਰੋਂ ਬੰਦੇ ਲਿਆ ਕੇ ਬਿਠਾਤੇ ਆ ਜੋ ਆਪਣੀ ਮਨ ਮਰਜ਼ੀ ਨਾਲ ਰੂਲਾਂ ਦੀ ਅਣਦੇਖੀ ਕਰਕੇ ਕੰਮ ਕਰ ਰਹੇ ਨੇ। ਸੋ ਇਹ ਚੀਜ਼ਾਂ ਜਦੋਂ ਅਸੀਂ ਲੋਕਾਂ ਸਾਹਮਣੇ ਲਿਆਏ, ਜਿਵੇਂ ਹੁਣ ਆਮ ਪਾਰਟੀਆਂ ਪੁਰਾਣੀਆਂ ਰਵਾਇਤੀ ਪਾਰਟੀ, ਉਹਨੂੰ ਪਤਾ ਸੀ ਕਿ ਜਿਸ ਘਰ 'ਚ ਅਸੀਂ ਰਹਿ ਰਹੇ ਹਾਂ ਉਸ ਘਰ 'ਚ ਹੋਰ ਵੀ ਲੋਕ ਰਹਿ ਰਹੇ ਨੇ ਤੇ ਸਾਡੇ ਲੂਪ ਹੋਲ ਉਹ ਲੋਕਾਂ ਨੂੰ ਪਤਾ ਨੇ ਜਾਂ ਸਾਡੇ ਫੈਮਿਲੀ ਮੈਂਬਰ ਨੂੰ ਪਤਾ ਨੇ। ਜੇ ਅਸੀਂ ਇਹਨਾਂ ਨੂੰ ਤੰਗ ਕਰਾਂਗੇ ਤੇ ਚੀਜ਼ਾਂ ਖੁੱਲਣਗੇ। ਸਾਨੂੰ ਸਰਕਾਰ ਵੱਲੋਂ ਕਸਮ ਖਾਈ ਜਾਂਦੀ ਕਿ ਅਸੀਂ ਜਿਹੜੀ ਆ ਇਹਨਾਂ ਦੀਆਂ ਜਿਹੜੀਆਂ ਸਾਡੀਆਂ ਸਰਕਾਰ ਦੀਆਂ ਪਾਲਿਸੀਆਂ ਨੇ ਜਾਂ ਸਰਕਾਰ ਦੇ ਜਿਹੜੇ ਕੰਮ ਨੇ ਉਹ ਸਾਰੇ ਜਿਹੜੇ ਹੈਗੇ ਆ ਉਹ ਅਸੀਂ ਲੋਕਾਂ ਸਾਹਮਣੇ ਨਹੀਂ ਲਿਆ ਸਕਦੇ। ਲੇਕਿਨ ਜਦੋਂ ਸਰਕਾਰ ਹੀ ਸਾਡੀ ਜਿਹੜਾ ਵਿਸ਼ਵਾਸਘਾਤ ਕਰਨ ਲੱਗੇ ਤੇ ਜਿਹੜੇ ਇਹਨਾਂ ਵੱਲੋਂ ਗਲਤ ਕੰਮ ਆ ਉਹ ਵੀ ਜਿਹੜੇ ਆ ਅਸੀਂ ਲੋਕਾਂ ਅੱਗੇ ਲਿਆਵਾਂ।